Fazilka ਦੇ ਆਨੰਦ ਪੈਲਸ ਵਿੱਚ ਅੱਜ ਸ਼ਿਰੋਮਨੀ ਅਕਾਲੀ ਦਲ ਬਾਦਲ ਦੀ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਅਤੇ ਉਹਦੇ ਵਿੱਚ ਹਲਕਾ ਇੰਚਾਰਜ ਅਤੇ ਅਹੁਦੇਦਾਰ ਹੁੰਮ ਹੁਮਾ ਕੇ ਪਹੁੰਚੇ ਅਤੇ ਇਸ ਮੌਕੇ ਤੇ ਸੁਖਬੀਰ ਬਾਦਲ ਦੇ ਹੱਕ ਵਿੱਚ ਨਾਅਰਾ ਲਾਉਂਦੇ ਹੋਏ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਕੀ ਕੀ ਆਖਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਿੰਘ ਬਾਦਲ ਜਿੰਦਾਬਾਦ। ਬਾਦਲ ਤੇਰੀ ਸੋਚ ਤੇ, ਬਾਦਲ ਤੇਰੀ ਸੋਚ ਤੇ।
ਕੁਝ ਨਹੀਂ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਆ ਜਾਓ।
ਹਾਂਜੀ ਜਿੱਥੇ ਤੁਸੀਂ ਇਕੱਠੇ ਇਕੱਠ ਕੀਤਾ ਅਕਾਲੀ ਦਲ ਦਾ,
ਜੀ ਜੀ ਪ੍ਰਧਾਨ ਜੀ, ਕੀ
ਹਾਂਜੀ।
ਸਰ, ਕਿਸ ਮੁੱਦੇ ਤੇ, ਕਿਸ ਵਿਚਾਰ ਨੂੰ ਲੈ ਕੇ ਕੀਤਾ ਹੈ?
ਅੱਜ ਸਾਡੇ ਜ਼ਿਲ੍ਹੇ ਦੀ ਸਾਰੀ ਸਮੁੱਚੀ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗਵਾਈ ਦੇ ਵਿੱਚ ਸਾਰਾ ਉਹਨਾਂ ਨੂੰ, ਅ, ਦੀ ਮਜ਼ਬੂਤੀ ਵਾਸਤੇ, ਕਿਉਂਕਿ ਬੜੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਹੋਰ ਹਵਾਵਾਂ ਚੱਲ ਰਹੀਆਂ, ਫਲਾਣੇ ਨੂੰ ਪ੍ਰਧਾਨ ਬਣਾਓ, ਇਹਨੂੰ ਪੰਜ ਪ੍ਰਧਾਨੀ ਬਣਨਾ ਚਾਹੀਦਾ। ਸਾਰੀ ਅੱਜ ਸਾਡੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਨੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨੇ ਜਿੰਨੀ ਮਿਹਨਤ ਪਾਰਟੀ ਪ੍ਰਤੀ ਕੀਤੀ ਹੈ, ਨਾ ਕਿ ਕਿਸੇ ਨੇ ਅੱਗੇ ਕੀਤੀ ਹੈ ਤੇ ਨਾ ਅਗਾਂਹ ਕੋਈ ਕਰ ਸਕਦਾ। ਸੋ ਅੱਜ ਸਾਰੀ ਸਮੁੱਚੀ ਲੀਡਰਸ਼ਿਪ ਨੇ ਉਹਨਾਂ ਦੇ ਦੇ ਹੱਕ ਦੇ ਵਿੱਚ ਅੱਜ ਸਾਰੀ ਪ੍ਰੈਸ ਕਾਨਫਰੰਸ ਕੀਤੀ ਹੈ। ਤੁਸੀਂ ਆ ਦੇਖ ਰਹੇ ਹੋ, ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨ ਤੇ ਸਮੁੱਚੇ ਜਿੰਨੇ ਵੀ ਸਾਡੇ ਅਹੁਦੇਦਾਰ ਸਾ- ਅ, ਸਾਹਿਬਾਨ ਸਾਰੇ ਅੱਜ ਸਾਡੇ ਛੋਟੇ ਜਿਹੇ ਮੈਸੇਜ ਤੇ ਅੱਜ ਇੱਥੇ ਇਕੱਤਰ ਹੋਏ ਆ।
ਪ੍ਰਧਾਨ ਜੀ, ਕਿੰਨੇ ਹਲਕਾ ਇੰਚਾਰਜ ਨੇ, ਕਿੰਨੇ ਅਹੁਦੇਦਾਰ ਨੇ ਇਸ ਮੀਟਿੰਗ ਦੇ ਅੰਦਰ?
ਸਾਡੇ ਤਕਰੀਬਨ ਅ, ਚਾਰ ਤਾਂ ਸਾਡੇ ਹਲਕਾ ਇੰਚਾਰਜ ਹੋ ਗਏ ਜੀ, ਸਾਡੇ ਸਰਪ੍ਰਸਤ ਬੈਠੇ ਜਥੇਦਾਰ ਜੀ, ਹੋਰ ਜਿਹੜੇ ਜਿੰਨੇ ਵੀ, ਕਿਉਂਕਿ ਬੌਡੀਆਂ ਤਿੰਨ ਚਾਰ ਆ ਸਾਡੀਆਂ, ਐਸਸੀ ਵਿੰਗ ਦਾ ਸਾਰੇ ਗੁਰਬੈਜ ਸਿੰਘ ਹੁਣੀ ਸਾਰੇ ਬੈਠੇ ਆ, ਬੀਸੀ ਵਿੰਗ ਦੇ ਆ ਆਤਮਾ ਰਾਮ ਕਮੂਨ ਹੁਣੀ, ਸਾਰੀਆਂ ਹੀ ਜਿੰਨੇ ਸਾਡੇ ਵਿੰਗ ਆ ਸਾਰਿਆਂ ਨੇ ਸਮੁੱਚੇ ਉਹ ਕੱਲੇ ਅੱਜ ਤੁਸੀਂ ਇਹ ਨਾ ਸਮਝੋ ਥੋ- ਅ, ਵੀ ਸਾਰੇ ਜਿਹੜੇ ਮੇਨ ਮੇਨ ਵਰਕਰ ਜਿਹੜੇ ਅਹੁਦੇਦਾਰ ਸ- ਸਾਹਿਬਾਨ ਸੀ, ਉਹਨਾਂ ਨੂੰ ਬੁਲਾ ਕੇ ਅਸੀਂ ਅੱਜ ਮੀਟਿੰਗ।
ਸਰ, ਜਿਹੜਾ ਗੁੱਟ ਅਲੱਗ ਹੋਇਆ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਕੀਤੀ ਸੀ, ਉਹਨਾਂ 'ਚ ਕਈ ਤੁਹਾਡੇ ਲੀਡਰ ਸੀ ਜਿਨ੍ਹਾਂ ਨੇ ਬੈਨੀਫਿਟ ਲਏ ਨੇ ਕਾਂਗਰਸ ਅਕਾਲੀ, ਸੌਰੀ, ਬੀਜੇਪੀ ਅਕਾਲੀ ਦਲ ਵੇਲੇ, ਅੱਜ ਉਹ ਕਿਉਂ ਖਿਲਾਫ ਹੋ ਰਹੇ ਨੇ ਅਕਾਲੀ ਦਲ ਦੇ ਤਾਂ?
ਹਾਂਜੀ। ਉਹ ਕਹਿੰਦੇ ਨੇ ਜਿਵੇਂ ਉਹ ਦੇਸੀ ਕਹਾਵਤ ਹੈ ਜੀ, ਜਦੋਂ ਸਾਈਡ ਤੋਂ ਪੱਚਰ ਲੱਗੀ ਹੋਈ ਜੀ, ਉਹ ਪਾਵਾ ਫਾੜ ਦਿੰਦੀ ਹੈ ਜੀ। ਉਹਨਾਂ ਨੂੰ ਵੱਡੇ ਵੱਡੇ ਸਬਜ਼ ਬਾਗ ਵਿਰੋਧੀਆਂ ਨੇ ਵਿਖਾਤੇ, ਕਿਉਂਕਿ ਉਹ ਆਪਣੇ ਆਪ ਨਹੀਂ ਚੱਲ ਰਹੇ, ਉਹਨਾਂ ਪਿੱਛੇ ਪਿੱਛੇ ਕੋਈ ਪਾਵਰ ਹੈ ਜਿਹੜੀ ਚਲਾ ਰਹੀ ਹੈ। ਕਿਉਂਕਿ ਜਦੋਂ ਲਾਲਚ ਹੁੰਦਾ ਕੋਈ ਵੀ, ਦੋ ਹਜ਼ਾਰ ਸੱਤ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵਧੀਆ ਪ੍ਰਧਾਨ ਸੀ, ਬਾਰਾਂ ਚ ਰਿਪੀਟ ਹੋਈ, ਉਦੋਂ ਵੀ ਬਹੁਤ ਵਧੀਆ ਸੀ। ਇਹਨਾਂ ਸਾਰਿਆਂ ਨੇ ਪੰਜ ਪੰਜ ਵਾਰੀ, ਤੁਸੀਂ ਵੇਖੋ, ਸੱਤ ਸੱਤ ਵਾਰੀ ਕੋਈ ਐਮਐਲਏ ਰਿਹਾ, ਕੋਈ ਮਿਨਿਸਟਰ ਰਿਹਾ। ਅੱਜ ਚਲੋ ਮਾੜਾ ਟਾਈਮ ਆ ਤੇ ਅੱਜ ਇਹ ਸਾਰਿਆਂ ਨੂੰ ਇਹਨਾਂ ਨੂੰ ਬੋਲਣ ਦਾ ਟਾਈਮ ਮਿਲ ਗਿਆ, ਹੋਰ ਕੋਈ ਗੱਲ ਨਹੀਂ। ਉਹਨਾਂ ਆਪਦੇ ਲਾਲਚ ਪਿੱਛੇ ਫਿਰਦੇ, ਉਹਨਾਂ ਦਾ ਪਾਰਟੀ ਦੇ ਨਾਲ ਕੋਈ ਇਹ ਮਤਲਬ ਨਹੀਂ।
ਕਿਹੜੇ ਵਿਰੋਧੀ ਨੇ ਜਿਨ੍ਹਾਂ ਦੇ ਪੱਚਰੇ ਚ ਆ ਕੇ ਅ, ਕਦਮ ਚੱਕੇ ਗਏ ਨੇ?
ਪਤਾ ਹੀ ਹੈ ਤੁਹਾਨੂੰ ਜੀ, ਆ ਜਿਹੜੇ ਹੁਣ ਅੱਜ ਕੱਲ੍ਹ ਖਾਕੀ ਨਿੱਕਰਾਂ ਵਾਲੇ ਦਾ ਚੱਲਿਆ ਵਾ ਬੋਲ ਬਾਲਾ, ਉਹਨਾਂ ਦਾ ਕਰਕੇ ਹੀ ਹੈ ਜੀ।
ਜਿਹੜੀ ਹੁਣ ਇਲੈਕਸ਼ਨ ਹੋਏ ਨੇ ਮੈਂਬਰ ਪਾਰਲੀਮੈਂਟ ਦੇ, ਇਹਨਾਂ ਵਿੱਚ ਜੋ ਅਕਾਲੀ ਦਲ ਦੀ ਹਾਲਤ ਰਹੀ, ਕਿਸੇ ਕਾਰਨ ਵੀ ਰਹੀ, ਕਿਤੇ ਕਿ ਜ਼ਿੰਮੇਵਾਰ ਨੇ ਉਹ ਗੁੱਟ ਜਿਹੜਾ ਗੁੱਟ ਨੇ ਕਿ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ?
ਹਾਂਜੀ, ਨਹੀਂ, ਇਹਦੇ 'ਚ ਨਾ ਜੀ ਜਿਹੜੀ ਅੱਜ ਇਲੈਕਸ਼ਨ ਆਹ ਵਾਲਾ ਹੋਇਆ, ਇਹਦੇ ਵਿੱਚ ਦੋ ਧੜੇ ਸੀ। ਇੱਕ ਤਾਂ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਲੇ ਸੀ, ਇੱਕ ਹਰਾਉਣ ਵਾਲੇ ਸੀ। ਸਾਡੀ ਸਮੁੱਚੀ ਲੀਡਰਸ਼ਿਪ ਨੇ ਫੈਸਲਾ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਜਿਹੜੇ ਪੰਜਾਬ ਦੇ ਹਿੱਤ ਸਾਨੂੰ ਪਹਿਲਾਂ, ਉਹਦੇ ਕਰਕੇ ਸਾਰੀ ਲੀਡਰਸ਼ਿਪ ਨੇ ਕਿਹਾ ਵੀ ਆਪਾਂ ਬੀਜੇਪੀ ਨਾਲ ਅਲਾਇੰਸ ਨਹੀਂ ਕਰਨਾ। ਉਹਦਾ ਕਰਕੇ ਸਾਡਾ ਨੁਕਸਾਨ ਹੋਇਆ ਵੀ ਇੱਕ ਉਧਰ ਚਲੇ ਗਏ, ਇੱਕ ਜਿਹੜਾ ਸਾਡੇ ਤੇ ਤਵਾ ਲੱਗ ਗਿਆ ਵੀ ਇਹ ਸ਼ਾਇਦ ਜਿੱਤ ਕੇ ਬੀਜੇਪੀ ਦੀ ਝੋਲੀ 'ਚ ਜਾਊਗਾ ਅਕਾਲੀ ਦਲ, ਉਹਦਾ ਕਰਕੇ ਸਾਡਾ ਨੁਕਸਾਨ ਹੋਇਆ। ਸਾਡੇ ਆ ਬੌਬੀ ਮਾਨ ਜੀ ਬੈਠੇ ਕੈਂਡੀਡੇਟ, ਪੂਰੀ ਤਨਦੇਹੀ ਨਾਲ ਤੁਹਾਨੂੰ ਪਤਾ ਇਲੈਕਸ਼ਨ ਲੜਿਆ, ਉਹਦਾ ਥੋੜਾ ਜਿਹਾ ਕਰਕੇ ਚਲੋ ਕੋਈ ਮਾੜਾ ਹਾਰਾ ਜਿੱਤਾਂ ਬਣੀਆਂ।
ਪ੍ਰਧਾਨ ਜੀ, ਇੱਕ ਸਵਾਲ ਤੁਹਾਡੇ ਤੁਸੀਂ ਜਵਾਬ ਦਿੱਤਾ ਹੁੰਦਾ ਜੁੜਿਆ ਹੋਇਆ ਹੈ ਵੀ ਕਿਤੇ ਨਾ ਕਿਤੇ ਸਮਝ ਮੰਨਦੇ ਹੋ ਗੱਲ ਨੂੰ, ਅਗਰ ਉਹ ਵੋਟਾਂ ਬੀਜੇਪੀ ਵਾਲੀਆਂ ਜਿਹੜੀ ਐਤਕੀ ਬੀਜੇਪੀ ਨੂੰ ਪਈਆਂ ਨੇ, ਨੋਨੀ ਮਾਨ ਸਾਹਿਬ ਲੜੇ ਨੇ, ਇਕੱਠੇ ਲੜੇ ਹੁੰਦੇ, ਚਾਰ ਸੀਟ ਗਈ ਹੁੰਦੀ ਹੈ ਅਕਾਲੀ ਦਲ ਹੱਕ 'ਚ ਆਈ ਹੁੰਦੀ ਜਾਂ ਬੀਜੇਪੀ ਹੱਕ 'ਚ ਆਈ ਹੁੰਦੀ?
ਨਹੀਂ, ਇਕੱਠੇ ਲੜਨ ਨੂੰ ਅਸੀਂ ਤਿਆਰ ਹਾਂ। ਹੁਣ ਆਪਾਂ ਦੋ ਭਰਾ ਹੈ, ਜੇ ਤੁਸੀਂ ਸਾਡੇ ਕੋਈ ਗੱਲ ਹੀ ਨਾ ਮੰਗੋ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਲੀਅਰ ਕੱਟ ਕਿਹਾ ਸੀ, ਕਿਉਂਕਿ ਪਹਿਲਾਂ ਇਹਨਾਂ ਨੇ ਸਾਡਾ ਹਜੂਰ ਸਾਹਿਬ ਵਾਲਾ ਬੋਰਡ ਤੋੜਿਆ ਬੀਜੇਪੀ ਨੇ, ਉਸ ਤੋਂ ਬਾਅਦ ਸਾਡੀ ਜਿੱਤੀ ਜਿਤਾਈ ਐਸਜੀਪੀਸੀ ਦਿੱਲੀ ਤੇ ਕਾਬਜ਼ ਹੋ ਗਏ, ਉਸ ਤੋਂ ਬਾਅਦ ਸੈਕੰਡਰੀ ਸਾਡੀ ਐਕਟ ਦੇ ਵਿਰੋਧ 'ਚ ਜਾ ਕੇ ਇਹਨਾਂ ਨੇ ਹਰਿਆਣਾ ਸਾਡੀ ਕਮੇਟੀ ਤੋੜੀ। ਜਦੋਂ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇ ਰਹੇ ਨੇ, ਕਿਸ ਤਰ੍ਹਾਂ ਅਲਾਇੰਸ ਕਰ ਸਕਦੇ? ਅੱਜ ਤਾਂ ਸਾਡੀ ਸਮੁੱਚੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਪੰਜਾਬ ਤੇ ਪੰਜਾਬੀਅਤ ਨਾਲ ਖੜੀ ਹੈ।
ਪ੍ਰਧਾਨ ਜੀ, ਵਿਕਾਸ ਦੀਆਂ ਗੱਲਾਂ ਅੱਡ ਰਹਿ ਗਈਆਂ, ਪਰ ਇੱਕ ਪਾਰਟੀ ਦੇ ਅੰਦਰ ਬਗਾਵਤ, ਦੋ ਧੜੇ ਬਣਨੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆ ਸਾਰੀ ਲੀਡਰਸ਼ਿਪ ਫਾਜ਼ਿਲਕਾ ਦੀ ਤੁਹਾਡੇ ਸਾਹਮਣੇ ਮੌਜੂਦ ਹੈ, ਸਾਰਿਆਂ ਦੇ ਤੁਸੀਂ ਵਿਊਜ਼ ਵੀ ਲਏ ਨੇ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਜਰਨੈਲ ਨਾ ਤਾਂ ਅਕਾਲੀ ਦਲ 'ਚ ਹੋਇਆ, ਨਾ ਹੀ ਹੋਏਗਾ। ਅੱਜ ਮੌਕਾ ਪ੍ਰਸਤੀ ਦੀ ਰਾਜਨੀਤੀ ਕਈ ਲੋਕ ਕਰ ਰਹੇ ਨੇ। ਤੁਸੀਂ ਦੇਖੋ, ਜਿੰਨੇ ਵੀ ਦੂਜੇ ਗਰੁੱਪ ਨਾਲ ਲੀਡਰ ਚੱਲ ਰਹੇ ਨੇ, ਉਹਨਾਂ ਚੋਂ ਬਹੁਤ ਇਹ ਜਿਹੇ ਨੇ ਜਿਹੜੇ ਆਵਦੀ ਜ਼ਮਾਨਤਾਂ ਵੀ ਨਹੀਂ ਬਚਾ ਪਾਏ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਸੀਟ ਕੱਢ ਦਿੱਤੀ ਹੈ। ਸੋ ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆ। ਅਕਾਲੀ ਦਲ ਪਹਿਲੇ ਵੀ ਸਟੈਂਡ ਸੀ, ਅੱਜ ਵੀ ਸਟੈਂਡ ਹੈ, ਅੱਗੇ ਵੀ ਸਟੈਂਡ ਰਹੇਗਾ। ਠੀਕ ਹੈ।
ਕਾਰਨ ਕੀ ਸਮਝਦੇ ਹੋ ਇਹਦੇ ਪਿੱਛੇ, ਦੋ ਧੜੇ ਬਣਨ ਦਾ ਕਾਰਨ ਕੀ ਬਣਿਆ? ਕਿ ਕੀ ਪ੍ਰਧਾਨਗੀ ਮਨਜ਼ੂਰ ਨਹੀਂ ਕੀਤੀ ਜਾ ਰਹੀ?
ਨਹੀਂ ਨਹੀਂ, ਇਹ ਮੌਕਾ ਪ੍ਰਸਤੀ ਹੈ, ਮੌਕਾ ਮੌਕਾ ਪ੍ਰਸਤੀ ਹੈ। ਉਹਨਾਂ ਨੂੰ ਇਹ ਕੋਈ ਲਾਲਚ ਦਿੱਤਾ ਗਿਆ ਵੀ ਤੁਸੀਂ ਪਾਰਟੀ ਨੂੰ ਡਿਸਟਰਬ ਕਰੋ, ਇੰਜ ਡਿਸਟਰਬ ਨਹੀਂ ਪਾਰਟੀ ਹੁੰਦੀ।
ਕੌਣ ਲੋਕ ਨੇ ਜਿਹੜਾ ਪਾਰਟੀ ਨੂੰ ਤੋੜ ਰਹੇ ਨੇ?
ਆਹ ਤੁਹਾਡੇ ਸਾਹਮਣੇ ਰੋਜ਼ ਮੀਡੀਆ ਚ ਆਉਂਦੇ ਨੇ, ਬਾਈ ਬਾਈ ਨੇਮ ਮੈਂ ਨਹੀਂ ਸਮਝਦਾ। ਤਾਂ ਤੁਸੀਂ ਦੇਖ ਲਓ, ਆਹ ਚੰਦੂ ਮਾਜਰਾ ਲੈ ਲਓ, ਆ ਆਪਣੇ ਚਰਨਜੀਤ ਬਰਾੜ ਲੱਗੇ ਨੇ। ਗੱਲ ਥੋੜਾ ਜਿਹਾ ਹਰ ਬੰਦਾ ਕ੍ਰੈਡਿਟ ਆਪ ਲਈ ਜਾਂਦਾ ਹੈ। ਮੈਂ ਪਾਰਟੀ ਨੂੰ ਸਟੈਂਡ ਕੀਤਾ, ਮੈਂ ਸਰਕਾਰ ਬਣਾਈ, ਕੋਈ ਕੁਛ ਨਹੀਂ ਕਿਸੇ ਨੇ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਔਰ ਪਾਰਟੀ ਦਾ ਜਿਹੜਾ ਨੇਤਰਤਵ ਹੈ ਉਹਨੇ ਕੀਤਾ।
ਹੰਗਾਮੀ ਮੀਟਿੰਗ ਸੱਦੀ ਗਈ।
ਅੱਜ ਦੀ ਜਿਹੜੀ ਫਾਜ਼ਿਲਕਾ ਵਿਖੇ ਸ਼ਿਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਬੰਦੀ, ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਸਰਕਲ ਪ੍ਰਧਾਨ ਸਾਹਿਬਾਨ ਤੇ ਸਮੁੱਚੀ ਜਿਹੜੀ ਸਾਰੀ ਸ਼ਿਰੋਮਣੀ ਅਕਾਲੀ ਦਲ ਦੀ ਟੀਮ ਹੈ, ਇਹ ਅਸੀਂ ਇਸ ਮਕਸਦ ਵਾਸਤੇ ਇਕੱਠੇ ਹੋਏ ਹਾਂ ਕਿ ਤੁਸੀਂ ਪਿਛਲੇ ਇਹਨਾਂ ਦਾ ਦੇਖ ਹੀ ਰਹੇ ਹੋ ਵੀ ਜੋ ਪ੍ਰੋਪੋਗੰਡਾ ਹੋ ਰਿਹਾ ਹੈ। ਅਸੀਂ ਸਾਰੀ ਜਥੇਬੰਦੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਚਟਾਨ ਵਾਂਗ ਖੜੇ ਹਾਂ। ਇਹ ਨਹੀਂ ਹੁੰਦਾ ਜਦੋਂ ਜਿੱਤਾਂ ਹੋ ਜਾਣ ਉਹ ਤਾਂ ਕਹਿੰਦੇ ਪ੍ਰਧਾਨ ਜੀ, ਮੈਂ ਆਪ ਕੰਨੀ ਸੁਣਿਆ, ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਨਹੀਂ ਥੱਕਦੇ ਸੀ ਇਹ। ਤੇ ਜੇ ਅੱਜ ਥੋੜਾ ਜਿਹਾ ਪਾਰਟੀ ਤੇ ਮਾੜਾ ਸਮਾਂ ਆ ਗਿਆ ਤੇ ਕਹਿ ਦੇ ਵੀ ਤੁਹਾਡੇ ਕਰਕੇ ਹੋ ਗਿਆ, ਨਹੀਂ। ਇੱਥੇ ਦੇਖੋ ਫਿਰੋਜ਼ਪੁਰ ਦੇ ਵਿੱਚ ਅਸੀਂ ਕਿੰਨਾ ਨੇੜੇ ਹੋ ਕੇ ਹਾਰੇ ਹਾਂ, ਦਸ ਹਜ਼ਾਰ ਬਾਰਾਂ ਹਜ਼ਾਰ ਵੋਟ ਦਾ ਫਰਕ ਹੈ ਸਾਰਾ, ਮਾਨ ਸਾਹਿਬ ਨਾਲ ਹੀ ਬੈਠੇ। ਤੇ ਜਿਹੜੇ ਬੋਲਦੇ ਤੇ ਸਾਰੇ ਲੜੇ ਯਾਰ, ਆਪ ਵੀ ਕਾਬਲਤਾ ਹੋਣੀ ਚਾਹੀਦੀ ਹੈ, ਮੇਰਾ ਭਰਾ ਦੂਜੇ ਤੇ ਦੋਸ਼ ਨਹੀਂ ਦੇਣਾ ਚਾਹੀਦਾ। ਇਸ ਕਰਕੇ ਪਾਰਟੀ ਨੂੰ ਤਗੜਾ ਕਰਨ ਖਾਤਰ ਇਹਨਾਂ ਨੂੰ ਅੰਦਰ ਬਹਿ ਕੇ ਗੱਲ ਕਰਨੀ ਚਾਹੀਦੀ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਆ, ਖੜਿਆਂਗੇ ਤੇ ਖੜੇ ਰਵਾਂਗੇ, ਇਹੀ ਤੁਹਾਨੂੰ ਮੈਂ ਕਹਿਣਾ।
ਮਤਲਬ ਕੀ ਕਾਰਨ ਕੀ ਬਣੇ ਕਿ ਕੀ ਪਾਰਟੀ ਦੇ ਅੰਦਰ ਬੈਠਣ ਦਾ ਟਾਈਮ ਨਹੀਂ ਮਿਲਿਆ ਕਿ ਇੱਕ ਦੋ ਗੱਲ ਸੁਣੀ ਨਹੀਂ ਗਈ, ਕਿ ਉਹਨਾਂ ਨੂੰ ਅਚਾਨਕ ਜਿਹੜਾ ਬਾਹਰ ਆ ਜਾਣਾ?
ਨਹੀਂ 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 ਬਿਲਕੁਲ ਵੇ ਯਾਰ, ਮੇਰੀ ਗੱਲ ਸਿੱਧੀ ਜੀ ਗੱਲ ਹੈ ਯਾਰ, ਜੇ ਤਾਂ ਜਿੱਤ ਜਾਂਦੇ ਤੇ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਬਿਆਨ ਦੇਣਾ ਸੀ ਅਸੀਂ ਪ੍ਰਧਾਨ ਜੀ ਦੀ ਅਗਵਾਈ 'ਚ ਬੜੀ ਜਿੱਤ ਪ੍ਰਾਪਤ ਕੀਤੀ। ਜੇ ਯਾਰ ਹਾਲਾਤ ਥੋੜੇ ਜੇ ਅੱਜ ਚੰਗੇ ਵੀ ਤੇ ਇਹਨਾਂ ਨੇ ਹੰਡਾਏ ਆ ਨਾ ਸਾਰਿਆਂ ਨੇ। ਜੇ ਅੱਜ ਹਾਲਾਤ ਅਨੁਕੂਲ ਨਹੀਂ ਤੇ ਆਪਾਂ, ਮੈਂ ਹੁਣ ਮੇਰੇ ਤੇ ਲਾ ਲਓ, ਮੈਂ ਜਲਾਲਾਬਾਦ ਆਇਆ, ਮੈਂ ਉੱਥੇ ਕੰਮ ਕੀਤਾ, ਦਿਲੋਂ ਕੀਤਾ, ਮਿਹਨਤ ਕੀਤੀ ਹੈ, ਤੇ ਮੈਂ ਯਾਰ ਐਵੇਂ ਕੱਲ ਨੂੰ ਕਹਿੰਦਾ ਜੀ ਫਲਾਣਾ ਜੀ ਅਨੇਜਾ ਜੀ ਕਰਕੇ ਹਾਰ ਗਏ ਜਾਂ ਮੈਂ ਕਿਹਾ ਇਹ ਗੱਲਾਂ ਨਹੀਂ ਹੁੰਦੀਆਂ ਯਾਰ। ਪਾਰਟੀਆਂ ਨੇ ਚੜ੍ਹਾਈ ਵੀ ਵੇਖੀ ਹੈ, ਬੜਾ ਵੱਡਾ ਸੰਘਰਸ਼ ਅਕਾਲੀ ਦਲ ਕਰਦਾ ਰਿਹਾ ਹੈ, ਜਿੱਤਾਂ ਪੰਜ ਤਿੰਨ ਵਾਰੀ ਤਾਂ ਸਰਕਾਰ ਇਹਨਾਂ ਨੇ ਹੰਡਾਈ ਹੈ ਨਾ, ਤਾਂ ਮੰਨਦੇ ਹੋ ਨਾ ਤੁਸੀਂ ਸਾਰੇ, ਹੁਣ ਹੀ ਹੰਡਾਈ ਹੈ ਨਾ ਆਪਣੇ ਟਾਈਮ ਦੇ ਵਿੱਚ ਹੀ। ਤੇ ਜੇ ਹੁਣ ਇੱਕ ਵਾਰੀ ਨਹੀਂ ਕੋਈ ਯਾਰ ਆਊਗਾ ਰਾਜ ਭਾਗ ਆਇਆ ਹੈਗਾ ਤੇ ਆਪਾਂ ਯਾਰ ਇਹਨੂੰ ਇਕੱਠੇ ਹੋ ਕੇ ਤਗੜਾ ਕਰੀਏ, ਉਹਦੇ ਬਾਰੇ ਸੋਚੀਏ ਥੋੜਾ ਵੀ ਇਹਨੂੰ ਲਾ ਦੇ। ਚਲ ਮੰਨਿਆ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਵੀ ਇਹ ਪ੍ਰਧਾਨਗੀ ਛੱਡੇ, ਕਿਉਂ ਛੱਡੇ ਵੀ ਫਿਰ ਕੀ ਹੋ ਜਾਊਗਾ, ਫਿਰ ਕਿਵੇਂ ਬਣੋਗੇ ਤੁਸੀਂ? ਇਸ ਕਰਕੇ ਮੈਂ ਇਸ ਗੱਲ ਤੋਂ ਨਿੰਦਾ ਕਰਦਾ ਵੀ ਆਪਾਂ ਸਾਰਿਆਂ ਨੂੰ ਅੰਦਰ ਬਹਿ ਕੇ ਗੱਲ ਕਰਨੀ ਚਾਹੀਦੀ ਹੈ।
ਹੁਣ ਅਗਲੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ? ਪਾਰਟੀ ਦੇ ਨਾਲ ਤੁਸੀਂ ਖੜੋਤੇ ਜੀ, ਅਗਲੀ ਸਟੈਂਡ ਕੀ
ਯਾਰ ਅਸੀਂ ਸਾਰੇ ਘਰ ਦੁਬਾਰਾ ਜਾਵਾਂਗੇ ਸੰਗਤ ਦੇ ਵਿੱਚ ਯਾਰ, ਕੰਮ ਕੀਤੇ ਆ ਯਾਰ। ਹੁਣ ਤੁਸੀਂ ਸਾਰੇ ਹੋ, ਇੱਥੇ ਥੋੜੇ ਕੰਮ ਹੋਏ ਆ ਯਾਰ, ਜੋ ਵੀ ਹੋਇਆ ਅਕਾਲੀ ਦਲ ਦੇ ਕਵਾਂਗੇ ਯਾਰ, ਅਸੀਂ ਕੰਮ ਕੀਤੇ ਸ਼ਿਰੋਮਣੀ ਅਕਾਲੀ ਦਲ ਨੇ, ਸਾਥ ਦਿਓ ਤਾਂ ਕਿ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਨੂੰ ਤਗੜਾ ਕਰੇ।
ਨਾਰਾਜ਼ ਧੜੇ ਨੂੰ ਕਿਵੇਂ ਮਨਾਇਆ ਜਾਏਗਾ, ਕਿਉਂਕਿ ਕਈ ਅੱਡ ਹੋ ਚੁੱਕੇ ਨੇ, ਤੁਹਾਡੇ ਸਾਥੀ ਰਹਿ ਚੁੱਕੇ
ਉਹ ਯਾਰ ਪ੍ਰਧਾਨ ਸਾਹਿਬ ਦੇ ਲੈਵਲ ਤੇ ਸਾਰਾ ਚੱਲਦਾ ਹੋਊਗਾ। ਮੈਂ ਤਾਂ ਕਹਿੰਦਾ ਮੰਨਣ ਨੂੰ ਮੰਨੋ, ਇਕੱਠੇ ਹੋ ਕੇ ਕੰਮ ਕਰੋ ਸਾਰੇ, ਹੋਰ ਕੀ ਚਾਹੀਦਾ ਤਾਂ ਨਾਲ ਹੀ।
ਨੇ। ਕੋਈ ਹੈ ਕੋਈ ਆਪਣੇ ਜ਼ਿਲ੍ਹੇ ਦੇ ਅੰਦਰ ਕੋਈ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਉਹ ਦੂਜੇ ਧੜੇ ਨਾਲ ਰਲੇ ਨੇ?
ਨਹੀਂ ਨਹੀਂ, ਸਾਨੂੰ ਕੋਈ ਨਹੀਂ ਦੱਸਿਆ ਯਾਰ, ਅਸੀਂ ਤਾਂ ਕਹਿੰਦੇ ਸਾਰੇ ਇੱਥੇ ਨਾਲ ਹੈ ਤੇ ਨਾਲ ਰਵਾਂਗੇ।
ਜੀ ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋ ਮੀਟਿੰਗ ਕੀਤੀ ਗਈ ਹੈ?
ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਅਸੀਂ ਫਤਵਾ ਦਿੱਤਾ ਹੈ, ਕਿਉਂਕਿ ਜਿਹੜੇ ਬਾਦਲ ਸਾਹਿਬ ਹੈ ਉਹ ਡੈਮੋਕ੍ਰੈਟਿਕ ਤਰੀਕੇ ਨਾਲ ਪ੍ਰਧਾਨ ਚੁਣੇ ਗਏ ਹੈ। ਪਹਿਲਾਂ ਵਰਕਰਾਂ ਦੀ ਭਰਤੀ ਹੁੰਦੀ ਹੈ, ਉਸ ਤੋਂ ਬਾਅਦ ਡੈਲੀਗੇਟ ਚੁਣੇ ਜਾਂਦੇ ਹੈ, ਸਾਰਾ ਪ੍ਰੋਸੈਸ ਕਰਕੇ ਫਿਰ ਦੇ ਫੇਰ ਹੀ ਪ੍ਰਧਾਨ ਚੁਣਿਆ ਜਾਂਦਾ ਹੈ। ਔਰ ਜਿਹੜਾ ਇਹਨਾਂ ਨੇ ਚੈਲੰਜ ਕੀਤਾ, ਇਹਨਾਂ ਨੇ ਜਿਹੜੇ ਥੋੜੇ ਜਿਹੇ ਚਾਰ ਪੰਜ ਬਾਗੀ ਹੋਏ ਫਿਰਦੇ ਆ ਇਹ, ਠੀਕ ਹੈ, ਕੱਲ ਨੂੰ ਫਿਰ ਭਰਤੀ ਹੋਣੀ ਆ, ਭਰਤੀ ਕਰਾ ਲੈਣ ਦੁਬਾਰਾ, ਫਿਰ ਡੈਮੋਕ੍ਰੈਟਿਕ ਤਰੀਕੇ ਨਾਲ ਭਰਤੀ ਹੋਣੀ, ਦੁਬਾਰਾ ਵੀ ਦੁਬਾਰਾ ਕਰ ਲੈਣ ਚੈਲੰਜ। ਲੇਕਿਨ ਮੇਰੀ ਇਹ ਬੇਨਤੀ ਉਹਨਾਂ ਨੂੰ ਵੀ ਕੋਈ ਵੀ ਗੱਲ ਹੈ ਨਾ ਜਿਹੜੀ, ਜੇ ਕਿਤੇ ਵੀ ਆਪਣੇ 'ਚ ਕਿਤੇ ਫਰਕ ਆ, ਉਹਨੂੰ ਅੰਦਰ ਬਹਿ ਕੇ ਕਰਨੀ ਚਾਹੀਦੀ ਆ। ਜਿਹੜੀ ਉਹਨਾਂ ਨੇ ਪਬਲਿਕਲੀ ਜਿਹੜੀ ਗੱਲ ਕਰ ਰਹੇ ਆ, ਇਹ ਗਲਤ ਆ ਉਹਨਾਂ ਦਾ ਸਿਸਟਮ। ਗੱਲ ਕਰਨ ਦਾ ਤਰੀਕਾ ਪਾਰਟੀ ਦੇ ਟੇਬਲ ਤੇ ਬੈਠ ਕੇ ਗੱਲ ਕਰਨ, ਜਿੱਥੇ ਕਮੀਆਂ ਹੈ, ਕਮੀਆਂ ਇਕੱਲੇ ਆਪਾਂ ਪ੍ਰਧਾਨ ਤੇ ਦੋਸ਼ ਦੇ ਦਈਏ ਨਹੀਂ ਹੋ ਸਕਦਾ ਕਦੇ। ਕਮੀ ਨੀਚੋਂ ਲੈ ਕੇ ਉੱਪਰ ਤੱਕ ਹਰੇਕ ਜਿੱਥੇ ਜਿੱਥੇ ਕਮੀਆਂ, ਉਹਨਾਂ ਨੂੰ ਉਹਨਾਂ ਦੀ ਪੜਤਾਲ ਕਰਨੀ ਚਾਹੀਦੀ ਹੈ, ਉਹਨਾਂ ਦਾ ਬਹਿ ਕੇ ਜਾਂਚ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਦੂਰ ਕਰਨਾ ਚਾਹੀਦਾ।
ਅ, ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਧੜਾ ਅਲੱਗ ਕਿਉਂ ਹੋਇਆ? ਕਿ ਕਿਤੇ ਕਮੀਆਂ ਆਪਣੇ ਚ ਰਹੀਆਂ ਕਿ ਕਿ ਉਹ ਦੂਰ ਹੋ ਗਿਆ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਜੀ, ਕਮੀ ਪ੍ਰਧਾਨ ਤੋਂ ਲੈ ਕੇ ਥੱਲੇ ਲੈਵਲ ਤੋਂ ਲੈ ਕੇ ਪ੍ਰਧਾਨ ਤੱਕ ਦੇਖਣੀ ਚਾਹੀਦੀ ਵੀ ਕਿੱਥੇ ਕਮੀ। ਇਕੱਲੇ ਆਪਾਂ ਇਹ ਦੋਸ਼ ਦੇ ਰਹੇ ਹਾਂ ਪ੍ਰਧਾਨ ਸਾਹਿਬ ਨੂੰ, ਇਕੱਲੇ ਪ੍ਰਧਾਨ ਸਾਹਿਬ ਨੂੰ ਦੋਸ਼ ਨਹੀਂ ਦੇ ਸਕਦੇ। ਹੁਣ ਮੈਂ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ, ਇੱਥੋਂ ਬਾਰਾਂ ਤੇਰਾਂ ਹਜ਼ਾਰ ਵੋਟ ਦੇ ਫਰਕ ਨਾਲ ਹਾਰੇ ਆ। ਮੈਨੂੰ ਜਿੱਥੇ ਜ਼ਰੂਰਤ ਪਈ ਪ੍ਰਧਾਨ ਸਾਹਿਬ ਦੀ, ਫੋਨ ਕੀਤਾ, ਬੈਕ ਕਾਲ ਵੀ ਆਈ, ਉਹਨਾਂ ਨੇ ਟਾਈਮ ਵੀ ਦਿੱਤਾ। ਮੇਰੇ ਹਲਕੇ ਦੇ ਵਿੱਚ ਨੌ ਜਲਸੇ ਕੀਤੇ ਉਹਨਾਂ ਨੇ। ਇਹ ਕਈ ਬੰਦੇ ਵਿੱਚੋਂ ਕਹਿ ਰਹੇ ਜਿਹੜੇ ਇਲੈਕਸ਼ਨ ਲੜੇ ਕੈਂਡੀਡੇਟ ਵੀ ਸਾਨੂੰ ਟਾਈਮ ਨਹੀਂ ਦਿੱਤਾ ਪ੍ਰਧਾਨ ਸਾਹਿਬ ਨੇ। ਜੋ ਵੀ ਚੀਜ਼ ਜੋ ਵੀ ਅਸੀਂ ਪ੍ਰਧਾਨ ਸਾਹਿਬ ਤੋਂ ਮੰਗਿਆ, ਉਹਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਵੇਖੋ, ਹਾਰ ਜਿੱਤ ਹੈ, ਇਹ ਦੋ ਲੜਦੇ ਆ, ਦੋ ਭਲਵਾਨ ਘੁਲਦੇ, ਇੱਕ ਨੇ ਹਾਰਨਾ ਇੱਕ ਨੇ ਜਿੱਤਣਾ। ਇਹ ਆਪਾਂ ਦੋਸ਼ ਪ੍ਰਧਾਨ ਸਾਹਿਬ ਦੇ ਦੇਈਏ, ਨਹੀਂ, ਇਹ ਨਹੀਂ ਹੋ ਸਕਦਾ।
ਅੱਜ ਦਾ ਜੋ ਜ਼ਿਲ੍ਹਾ ਫਾਜ਼ਿਲਕਾ ਦੀ ਸ਼ਿਰੋਮਣੀ ਅਕਾਲੀ ਦਲ ਦੀ ਸਮੁੱਚੀ ਦੋਨੋਂ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ 'ਚ ਤੇ ਮਾਨਯੋਗ ਸਰ ਨਰਦੇਵ ਸਿੰਘ ਬੌਬੀ ਮਾਨ ਮੰਟਾ ਜੀ ਤੇ ਹੋਰ ਸਾਰੇ ਸਾਡੇ ਹਲਕਾ ਇੰਚਾਰਜ ਘੜਿਆਣਾ ਸਾਹਿਬ ਤੇ ਸਾਰਾ ਜੋ ਜ਼ਿਲ੍ਹੇ ਦੀ ਜਥੇਬੰਦੀ ਇਕੱਠੀ ਹੋਣ ਦਾ ਜਿਹੜਾ ਮਤਲਬ ਹੈ ਕਿ ਜੋ ਪਿਛਲੇ ਦਿਨਾਂ 'ਚ ਥੋੜ੍ਹੀਆਂ ਬਹੁਤੀਆਂ ਬਾਗੀ ਸੁਰਾਂ ਉੱਠੀਆਂ, ਮੈਂ ਤੁਹਾਨੂੰ ਸਪਸ਼ਟ ਕਰਦਾ, ਕੋਈ ਉਹ ਧੜਾ ਨਹੀਂ, ਕੋਈ ਦੋ ਚਾਰ ਆਦਮੀ ਹੈ।
ਜਿਹੜੇ ਆਪਦੀ ਡਫਲੀ ਵਜਾਉਂਦੇ ਫਿਰਦੇ ਆ। ਸਾਡੀ ਸਮੁੱਚੇ ਜ਼ਿਲ੍ਹੇ ਦੀ ਜਥੇਬੰਦੀ, ਸਾਰੇ ਹਲਕਿਆਂ ਦੇ ਜਿੰਨੇ ਵਰਕਰ ਸਾਹਿਬਾਨ, ਅਸੀਂ ਸ਼ਿਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗੂ ਖੜੇ ਹਾਂ। ਪਿਛਲੇ ਦਿਨਾਂ ਸਾਡੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਚੰਡੀਗੜ੍ਹ ਮੀਟਿੰਗ ਹੋਈ ਸੀ। ਕੋਈ ਸੌ ਤੋਂ ਉੱਪਰ ਮੈਂਬਰ ਸ਼੍ਰੋਮਣੀ ਕਮੇਟੀ ਉੱਥੇ ਪਹੁੰਚ ਕੇ ਤੇ ਉਹਨਾਂ ਨੇ ਪ੍ਰਧਾਨ ਜੀ 'ਚ ਵਿਸ਼ਵਾਸ ਜਤਾਇਆ। ਸਾਰੇ ਅਸੀਂ ਸੁਖਬੀਰ ਜੀ ਦੇ ਨਾਲ ਹਾਂ ਤੇ ਉਹਨਾਂ ਦੀ ਅਗਵਾਈ 'ਚ ਜਿਹੜਾ ਤਨਦੇਹੀ ਨਾਲ ਅਸੀਂ ਪਾਰਟੀ ਲਈ ਮਿਹਨਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।